ਸੈਸ਼ਨ ਸੱਦ ਕੇ ਇਕੱਲੇ ਆਪਣੇ ਆਪ ਉੱਥੇ ਸਪੀਚ ਦਊਗਾ, ਜਿਹੜਾ ਕੋਈ ਵਿਰੋਧੀ ਗੱਲ ਕਰੂਗਾ ਉਹਦਾ ਸਾਰਾ ਦਿਖਾਉਣ ਨਹੀਂ ਦੇਣਾ। ਪਿਛਲੇ ਪੌਣੇ ਦੋ ਸਾਲ ਕੱਲੇ ਭਗਵੰਤ ਮਾਨ ਨੇ ਡਰਾਮੇ ਕੀਤੇ ਆ। ਕਿਤੇ ਕੇਜਰੀਵਾਲ ਨੂੰ ਮੱਧ ਪ੍ਰਦੇਸ਼ ਲੈ ਕੇ ਚਲੇ ਜਾਣਾ, ਕਿਤੇ ਕੇਜਰੀਵਾਲ ਨੂੰ ਤਾਮਿਲਨਾਡੂ ਲੈ ਕੇ ਜਾਣਾ। ਕੇਜਰੀਵਾਲ ਦੇ ਡਰਾਈਵਰ ਬਣਨ ਨਾਲ ਕੋਈ ਪੰਜਾਬ ਦੀ ਸਮੱਸਿਆ ਨਹੀਂ ਹੱਲ ਹੋਣੀ। ਭਗਵੰਤ ਮਾਨ ਨੇ ਮੈਨੇ ਨਾਂ ਲੈ ਕੇ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਡਿਬੇਟ ਕਰਨਾ ਚਾਹੁੰਦਾ। ਮੈਂ ਤਾਂ ਤਰੀਕ ਦੇ ਦਿੱਤੀ ਸੀ ਦਸ ਤਰੀਕ, ਤੇਰੇ ਘਰੇ ਹੀ ਆ ਜਾਊਂਗਾ, ਜ਼ਿਆਦਾ ਦੂਰ ਜਾਣ ਦੀ ਲੋੜ ਹੀ ਨਹੀਂ। ਤੇ ਭੱਜ ਗਿਆ, ਉਸੇ ਦਿਨ ਡਰ ਕੇ ਭੱਜ ਗਿਆ। ਜਿਹੜਾ ਕਹਿਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਪੰਜਾਬ ਦੀ ਹੱਕਾਂ ਦੀ ਲੜਾਈ ਲੜੋ, ਡਰਾਮੇ ਕਰਨੇ ਬੰਦ ਕਰ ਦਿਓ। ਸੈਸ਼ਨ ਸੱਦ ਕੇ ਇਕੱਲੇ ਆਪਣੇ ਆਪ ਉੱਥੇ ਸਪੀਚ ਦਊਗਾ, ਟੀਵੀ ਨੂੰ ਕਹੂਗਾ ਇਕੱਲਾ ਮੈਨੂੰ ਦਿਖਾਉਣਾ ਹੈ, ਜਿਹੜਾ ਕੋਈ ਵਿਰੋਧੀ ਗੱਲ ਕਰੂਗਾ ਉਹਦਾ ਸਾਰਾ ਦਿਖਾਉਣ ਨਹੀਂ ਦੇਣਾ। ਫਿਰ ਕਰੋੜਾਂ ਰੁਪਏ ਪੰਜਾਬ ਸਰਕਾਰ ਦਾ ਕਿਉਂ ਕਿਉਂ ਖਰਚ ਰਿਹਾ? ਗਵਰਨਰ ਸਾਹਿਬ ਨੇ ਤਾਂ ਕਹਿ ਹੀ ਦਿੱਤਾ ਆਹ ਸਾਰਾ ਇਲੀਗਲ ਹੈ। ਪਿਛਲੇ ਪੌਣੇ ਦੋ ਸਾਲ ਕੱਲੇ ਭਗਵੰਤ ਮਾਨ ਨੇ ਡਰਾਮੇ ਕੀਤੇ ਆ। ਕਹਿੰਦਾ ਕੁਛ ਹੈ, ਕਰਦਾ ਕੁਛ ਹੈ। ਅੱਜ ਨਸ਼ਾ ਇੰਨਾ ਵੱਧ ਗਿਆ ਪੰਜਾਬ 'ਚ, ਮੈਂ ਜਿਹੜੇ ਵੀ ਪਿੰਡਾਂ 'ਚ ਜਾ ਰਿਹਾ, ਮੈਂ ਟੂਰ ਪ੍ਰੋਗਰਾਮ ਮੇਰਾ ਚੱਲ ਰਿਹਾ ਹੈ, ਘਰ ਘਰ ਵਿੱਚ ਕਹਿੰਦੇ ਕਰਿਆ ਨਸ਼ਾ ਵਿਕ ਰਿਹਾ। ਭਗਵੰਤ ਮਾਨ ਸਾਹਿਬ, ਸੈਸ਼ਨ ਬੁਲਾਉਣ ਤੋਂ ਪਹਿਲੇ ਤੁਸੀਂ ਪਿੰਡਾਂ ਜਾ, ਜ਼ਿਲ੍ਹਿਆਂ ਜਾ ਤੇ ਅਫਸਰਾਂ ਨੂੰ ਮਿਲ ਕੇ ਨਸ਼ਾ ਰੋਕੋ। ਉਹ ਕੰਮ ਤਾਂ ਕਰਨਾ ਨਹੀਂ। ਕਿਤੇ ਕੇਜਰੀਵਾਲ ਨੂੰ ਮੱਧ ਪ੍ਰਦੇਸ਼ ਲੈ ਕੇ ਚਲੇ ਜਾਣਾ, ਕਿਤੇ ਕੇਜਰੀਵਾਲ ਨੂੰ ਤਾਮਿਲਨਾਡੂ ਲੈ ਕੇ ਜਾਣਾ। ਕੇਜਰੀਵਾਲ ਦੇ ਡਰਾਈਵਰ ਬਣਨ ਨਾਲ ਕੋਈ ਪੰਜਾਬ ਦੀ ਸਮੱਸਿਆ ਨਹੀਂ ਹੱਲ ਹੋਣੀ। ਤੁਹਾਨੂੰ ਮੁੱਖ ਮੰਤਰੀ ਬਣਾਇਆ, ਤੁਹਾਨੂੰ ਕਿਸੇ ਦਾ ਡਰਾਈਵਰ ਨਹੀਂ ਬਣਾਇਆ। ਮੁੱਖ ਮੰਤਰੀ ਦਾ ਮਤਲਬ ਹੈ ਸੂਬੇ ਦੇ ਲੋਕਾਂ ਦੀ ਸੇਵਾ ਕਰਨਾ, ਸੂਬੇ ਦੇ ਲੋਕਾਂ ਦੀ ਮੁਸ਼ਕਲਾਂ ਸੁਣਨਾ। ਤੁਸੀਂ ਆਪ ਕਿਹਾ ਸੀ ਕਿ ਮੇਰਾ ਇੱਕ ਹਰਾ ਪੈਨ ਹੈ ਤੇ ਸਾਡੀ ਸਰਕਾਰ ਪਿੰਡਾਂ 'ਚ ਰਹੂਗੀ। ਪੌਣੇ ਦੋ ਸਾਲ 'ਚ ਇੱਕ ਦਿਨ ਨਹੀਂ ਦਿਖਾਈ ਦਿੱਤੇ। ਤੇ ਹੁਣ ਪਿੰਡ ਪਿੰਡਾਂ ਦੇ ਵਿੱਚ ਜਾਓ, ਸੈਸ਼ਨ ਦੀ ਬਜਾਏ ਤੁਸੀਂ ਜ਼ਿਲ੍ਹਾ ਵਾਈਜ਼, ਬਲਾਕ ਵਾਈਜ਼ ਵਰਕ, ਲੋਕਾਂ ਨਾਲ, ਗਰੀਬਾਂ ਨਾਲ ਮੀਟਿੰਗ ਕਰੇ ਮੁੱਖ ਮੰਤਰੀ, ਜਿਵੇਂ ਬਾਦਲ ਸਾਹਿਬ ਵੱਡੇ ਕਰਦੇ ਸੀ, ਸੰਗਤ ਦਰਸ਼ਨ ਕਰਦੇ ਸੀ ਤੇ ਨਾਲ ਦੇ ਨਾਲ ਮੁਸ਼ਕਲਾਂ ਹੱਲ ਹੋ ਜਾਂਦੀਆਂ ਸੀ। ਐ ਸੈਸ਼ਨ ਸੱਦ ਕੇ ਬਾਹਰ ਟੂਰ ਪ੍ਰੋਗਰਾਮ ਬਣਾ ਕੇ ਪੰਜਾਬ ਦਾ ਕੁਝ ਨਹੀਂ ਹੋਣਾ।
ਸਰ, ਬੀਜੇਪੀ ਦੇ ਤੇ ਅਕਾਲੀ ਦਲ ਦੇ ਜਿਹੜੇ ਅਹ, ਨੇਤਾ ਹੈਗੇ, ਉਹ ਜਾ ਰਹੇ ਆ, ਪਾਰਟੀ ਛੱਡ ਕੇ ਜਾ ਰਹੇ, ਉਸ ਨੂੰ ਲੈ ਕੇ ਕੀ ਕਹੋਗੇ?
ਇੱਕ ਡਿਬੇਟ ਸੱਦੀ ਹੈ ਜੀ।
ਦੇਖੋ, ਜਿਹੜੇ ਅਸੀਂ ਦੋ ਇੱਥੋਂ ਦੇ ਲੀਡਰ ਸੀ, ਮੈਂ ਤਾਂ ਪਹਿਲੇ ਉਹਨਾਂ ਦਾ ਬੜਾ ਸਤਿਕਾਰ ਕਰਦਾ ਸੀ, ਪਰ ਉਹ ਫਿੱਟ ਹੀ ਨਹੀਂ ਸੀ ਸਹੀ ਮਾਇਨੇ ਤੇ। ਉਹ ਉਹਨਾਂ ਦਾ ਮੇਲ ਸਾਡੇ ਵਰਕਰਾਂ ਨਾਲ ਹੋਇਆ ਹੀ ਨਹੀਂ, ਨਾ ਉਹਨਾਂ ਨੇ ਕੋਸ਼ਿਸ਼ ਕੀਤੀ। ਸੋ ਮੈਂ ਇੰਨਾ ਹੀ ਚਾਹਣਾ ਕਿ ਹੁਣ ਉਹ ਵਾਪਸ ਚਲੇ ਗਿਆ, ਚਲੋ ਉਹਨਾਂ ਦੀ ਮਰਜ਼ੀ ਹੈ।
ਸਰ ਐਸ
ਇੱਕ ਡਿਬੇਟ ਸੱਦੀ ਹੈ ਜੀ ਆਪਣੇ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਚੈਲੰਜ ਕਰ ਰਿਹਾ ਤੁਹਾਨੂੰ ਜੀ ਉਹਦੇ 'ਚ।
ਭਗਵੰਤ ਮਾਨ ਫਿਰ ਤੋਂ ਕਿਹਾ ਹੈ, ਭਗਵੰਤ ਮਾਨ ਨੇ ਮੈਨੇ ਨਾਂ ਲੈ ਕੇ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਡਿਬੇਟ ਕਰਨਾ ਚਾਹੁੰਦਾ। ਮੈਂ ਤਾਂ ਤਰੀਕ ਦੇ ਦਿੱਤੀ ਸੀ ਦਸ ਤਰੀਕ, ਤੇਰੇ ਘਰੇ ਹੀ ਆ ਜਾਊਂਗਾ, ਜ਼ਿਆਦਾ ਦੂਰ ਜਾਣ ਦੀ ਲੋੜ ਹੀ ਨਹੀਂ।
ਤੇ ਭੱਜ ਗਿਆ, ਉਸੇ ਦਿਨ ਡਰ ਕੇ ਭੱਜ ਗਿਆ। ਭਗਵੰਤ ਮਾਨ ਫਿਰ ਤੋਂ ਡਰਾਮਾ ਕਰ ਰਿਹਾ। ਮੈਨੂੰ ਕੋਈ ਡਰ ਨਹੀਂ ਕਿਸੇ ਨਾਲ ਡਿਬੇਟ ਕਰਨਾ, ਪਰ ਭਗਵੰਤ ਮਾਨ ਨਾਲ ਡਿਬੇਟ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਤਾਂ ਨਕਲੀ ਮੁੱਖ ਮੰਤਰੀ ਹੈ। ਹੁਣ ਨਕਲੀ ਬੰਦੇ ਨਾਲ ਜਿਹਦਾ ਕੋਈ ਪਾਵਰ ਹੀ ਨਹੀਂ, ਹਥਿਆਰ ਉਹਦੇ ਕੋਲੇ ਕੋਈ ਕਹਿਣ ਨੂੰ ਆਪਣੇ ਆਪ ਆਪ ਨਹੀਂ ਕੁਝ ਕਰ ਸਕਦਾ, ਤੇ ਡਿਬੇਟ ਅਸੀਂ ਕਿਉਂ ਕਰੀਏ ਨਕਲੀ ਬੰਦੇ ਨਾਲ? ਅਸੀਂ ਜੇ ਡਿਬੇਟ ਕਰਾਂਗੇ ਤਾਂ ਅਸਲੀ ਮੁੱਖ ਮੰਤਰੀ ਜੋ Kejriwal Punjab ਦਾ, ਅਸੀਂ ਉਹਦੇ ਨਾਲ ਕਰਾਂਗੇ, ਨਕਲੀ ਨਾਲ ਨਹੀਂ ਕਰਦੇ ਅਸੀਂ।
ਐਸ ਵਾਈ ਐਲ ਮੁੱਦੇ ਨੂੰ ਲੈ ਕੇ ਜਿਹੜਾ ਹੈ ਇੱਕ ਨਵੰਬਰ ਨੂੰ ਸਰਵੇ ਟੀਮ ਆ ਰਹੀ ਹੈਗੀ ਹੈ।
ਜਦੋਂ ਕਾਂਗਰਸ ਨੇ ਐਸ ਵਾਈ ਨਹਿਰ ਪੱਟਣ ਦੀ ਮਨਜ਼ੂਰੀ ਇੰਦਰਾ ਗਾਂਧੀ ਦੇ ਦਿੱਤੀ ਸੀ, ਉਦੋਂ ਅਕਾਲੀ ਦਲ ਨੇ ਰੋਕਿਆ। ਅੱਜ ਜੇ ਪਾਣੀ ਨਹੀਂ ਗਿਆ ਪੰਜਾਬ ਦਾ, ਅਕਾਲੀ ਦਲ ਕਰਕੇ ਆਇਆ। ਹੁਣ ਵੀ ਆ ਭਗਵੰਤ ਮਾਨ ਰਲ ਗਿਆ ਕੇਜਰੀਵਾਲ ਦੇ ਹੁਕਮ ਕਹਤੇ, ਉਹਨਾਂ ਨੇ ਸੁਪਰੀਮ ਕੋਰਟ ਵਿੱਚ ਕਹਿ ਦਿੱਤਾ ਕਿ ਮੈਂ ਤਾਂ ਦੇਣ ਨੂੰ ਤਿਆਰ ਹਾਂ, ਆਪੋਜੀਸ਼ਨ ਨਹੀਂ ਮੰਨਦੀ। ਮਤਲਬ ਪੰਜਾਬ ਸਰਕਾਰ ਨੂੰ ਕੋਈ ਇਤਰਾਜ਼ ਨਹੀਂ ਹੈ। ਤੇ ਇਹਦਾ ਮਤਲਬ ਹੈ ਸੁਪਰੀਮ ਕੋਰਟ ਨੂੰ ਪੰਜਾਬ ਤੇ ਇਤਰਾਜ਼ ਨਹੀਂ ਇੱਕ ਸਰਕਾਰ ਕਰਦੀ ਤੇ ਪਾਣੀ ਦੇ ਉਹਨਾਂ ਹੁਕਮ ਦੇ ਦਿੰਦੇ ਆ। ਪਰ ਭਾਵੇਂ ਸੁਪਰੀਮ ਕੋਰਟ ਦਾ ਹੁਕਮ ਆ ਜਾਏ, ਭਾਵੇਂ ਸੈਂਟਰ ਦੀ ਸਰਕਾਰ ਫੌਜ ਭੇਜ ਦੇ, ਸ਼੍ਰੋਮਣੀ ਅਕਾਲੀ ਦਲ ਇੱਕ ਬੂੰਦ ਪਾਣੀ ਦਾ ਨਹੀਂ ਜਾਣ ਇੱਥੇ ਜਾਣ ਦਊਗਾ, ਨਾ ਇੱਥੇ ਸਰਵੇ ਟੀਮ ਨੂੰ ਵੜਨ ਦਊਗਾ। Thank you.
S G P C.